ਆਪਣੀ ਜ਼ਮੀਨ ਜਾਇਦਾਦ ਦੀ ਫਰਦ, ਤਸਦੀਕਸ਼ੁਦਾ ਫਰਦ ਘਰ ਆਪਣੇ ਘਰ ਕਿੱਦਾਂ ਲੈ ਸਕਦੇ ਆ ਅਤੇ ਈਮੇਲ ਰਾਹੀਂ ਕਿਸ ਤਰ੍ਹਾਂ ਲੈ ਸਕਦੇ ਆ। ਫਰਦ ਦੇ ਦੋ ਰੂਪ ਹਨ, ਇੱਕ ਤਸਦੀਕਸ਼ੁਦਾ ਫਰਦ ਕਾਨੂੰਨੀ ਕਾਰਵਾਈ ਵਾਸਤੇ, ਇੱਕ ਸਿਰਫ ਸੂਚਨਾ ਹਿੱਤ, Certified Fard for legal purpose, Fard for information only. ਇਸ ਦੇ ਕੁਝ ਸਟੈਪ ਹਨ, ਪਰ ਉਹ ਸਟੈਪ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਇੱਕ ਐਡਰੈਸ 'ਤੇ ਪ੍ਰੂਫ ਦੀ ਕਾਪੀ ਆਪਣੇ ਕੰਪਿਊਟਰ 'ਤੇ ਅਪਲੋਡ ਕਰੋ ਜੇ ਪੀ ਜੀ ਫੋਰਮੈਟ 'ਚ, ਕਿਉਂਕਿ ਉਸ ਦੀ ਲੋੜ ਪਵੇਗੀ। ਤੁਸੀਂ ਇਹ ਸਟੈਪ ਹੈਗੇ ਆ। ਨੰਬਰ ਇੱਕ, revenue dot Punjab dot gov dot in 'ਤੇ ਜਾਓ, ਫਿਰ ਔਨਲਾਈਨ ਸਰਵਿਸ ਖੁੱਲ੍ਹ ਜਾਏਗੀ, ਫਿਰ ਔਨਲਾਈਨ ਫਰਦ ਦਾ ਲਿੰਕ ਆ ਜਾਏਗਾ, ਫਿਰ ਡਿਸਟ੍ਰਿਕਟ, ਤਹਿਸੀਲ, ਵਿਲੇਜ ਵਗੈਰਾ ਭਰੋ, ਓਨਰ ਦਾ ਨੇਮ ਭਰੋ, ਸਿਲੈਕਟ ਖੇਵਟ ਕਰੋ, find Fard with remarks if you want Fard by email or courier. ਇੱਥੇ ਰਿਮਾਰਕਸ ਆ ਜਾਣਗੇ ਕਿ ਕਿਆ ਤੁਸੀਂ ਫਰਦ ਈਮੇਲ ਨਾਲ ਚਾਹੁੰਦੇ ਆ ਜਾਂ ਕੋਰੀਅਰ ਨਾਲ ਚਾਹੁੰਦੇ ਆ ਜਾਂ ਦੋਨਾਂ ਨਾਲ ਚਾਹੁੰਦੇ ਆ। ਡਾਟਾ ਲੋਡ ਕਰੋ, ਆਪਣਾ ਪ੍ਰੂਫ ਆਫ ਰੈਜ਼ੀਡੈਂਸ ਅਪਲੋਡ ਕਰੋ, ਪੇਮੈਂਟ ਕਰੋ ਅਤੇ ਫਰਦ ਪ੍ਰਾਪਤ ਕਰੋ। ਇਹ ਉਹੀ ਆ ਔਨਲਾਈਨ ਫਰਦ ਦੀ ਸਰਵਿਸ ਸਵੇਰੇ ਨੌ ਵਜੇ ਤੋਂ ਸ਼ਾਮ ਦੇ ਤਿੰਨ ਵਜੇ ਤੱਕ। ਇਹ ਵੀ ਉਹੀ ਇੰਗਲਿਸ਼ ਵਿੱਚ ਆ ਗਿਆ ਨੋਟਿਸ। ਇਹ ਇਹਦੀ ਉਹਦੀ ਫੀਸ ਆ ਗਈ ਆ, ਗੌਰਮੈਂਟ ਫੀ ਵੀਹ ਰੁਪਏ, ਫੈਸਿਲੀਟੇਸ਼ਨ ਫੀ ਪੰਜ ਰੁਪਏ ਪਰ ਪੇਜ, ਕੋਰੀਅਰ ਪੋਸਟਲ ਸੌ ਰੁਪਏ ਪਰ ਫਰਦ, courier postal charges outside state ਦੋ ਸੌ ਰੁਪਏ ਪਰ ਫਰਦ ਜੇ ਸਟੇਟ ਤੋਂ ਬਾਹਰ ਆ, ਈਮੇਲ ਚਾਰਜਿਸ ਪੰਜਾਹ ਰੁਪਏ। ਇਹ ਦਿਨ ਦਿੱਤੇ ਉਹਨਾਂ ਨੇ ਈਮੇਲ ਔਰ ਕੋਰੀਅਰ ਦੀ, ਕੋਰੀਅਰ ਸੱਤਾਂ ਦਿਨਾਂ 'ਚ, ਈਮੇਲ ਦੁਆਰਾ ਤਿੰਨਾਂ ਦਿਨਾਂ 'ਚ। ਇਸ ਤਰ੍ਹਾਂ ਹੀ ਤੁਸੀਂ ਅਗਲੇ ਪੇਜ 'ਤੇ ਜਾਓਗੇ ਤਾਂ ਸ਼ੁਰੂ ਹੋ ਗਿਆ ਸਟੈਪ ਵਨ। ਇਹ ਸਟੈਪ ਬਹੁਤ ਜ਼ਰੂਰੀ ਹੈ ਨੰਬਰ ਵਨ ਤੋਂ ਸ਼ੁਰੂ ਕਰਨਾ। Revenue dot Punjab dot gov dot in 'ਤੇ ਜਾਓ, ਇਹ ਸਰਕਾਰੀ Punjab Govt ਦੀ ਸਾਈਟ ਹੈ। ਇਹਦਾ ਇਹ ਬਟਨ ਦੱਬੋ ਔਨਲਾਈਨ ਸਰਵਿਸ ਦਾ, ਜਿਹੜੇ ਤੁਸੀਂ ਦੱਬਿਆ ਤੁਹਾਡੇ ਸਾਹਮਣੇ ਇਹ ਆਹ ਲਿੰਕ ਆ ਜਾਏਗਾ। ਫਿਰ ਔਨਲਾਈਨ ਫਰਦ ਨੂੰ ਦੱਬੋ, ਇਹ ਇੰਗਲਿਸ਼ ਵਿੱਚ ਹੀ ਲਿੰਕ ਨਿਕਲੇਗਾ ਤੁਹਾਡਾ। ਫਿਰ ਤੁਹਾਨੂੰ ਇਹ ਜਮ੍ਹਾਂਬੰਦੀ ਪੰਜਾਬ 'ਤੇ ਲੈ ਜਾਊਗਾ ਇਹ ਲਿੰਕ, ਅਤੇ ਤੁਸੀਂ ਉੱਥੇ ਆਪਣਾ ਜ਼ਿਲ੍ਹਾ, ਤਹਿਸੀਲ, ਵਿਲੇਜ ਅਤੇ ਈਅਰ ਫਿਲ ਕਰ ਦੇਣਾ। ਅਤੇ ਫਿਰ ਉਸ ਤੋਂ ਬਾਅਦ ਤੁਸੀਂ ਜਿਸ ਨਾਮ ਦੀ ਕੱਢਣੀ ਹੈ ਫਰਦ, ਉਹਦਾ ਨਾਮ ਇੱਥੇ ਲਿਖਣਾ। ਉਹ ਲਿਖ ਕੇ, ਉਹ ਲਿਖਣ ਵਾਸਤੇ ਇੱਥੋਂ ਤੁਹਾਨੂੰ ਪੰਜਾਬੀ ਦਾ ਕੀਬੋਰਡ ਬਣ ਜਾਂਦਾ, ਉਹਦੇ ਮੁਤਾਬਕ ਪੰਜਾਬੀ ਵਿੱਚ ਹੀ ਭਰਿਆ ਜਾਏਗਾ ਤਾਂ ਅੱਗੇ ਸਿਸਟਮ ਚੱਲੂਗਾ। ਫਿਰ ਤੁਸੀਂ ਔਨਲਾਈਨ ਫਰਦ ਰਿਕੁਐਸਟ ਫਾਰ ਫਰਦ ਦੱਬਣਾ ਹੈ।
ਇਹ ਇਹ ਹੋ ਗਿਆ। ਤੇ ਇਹ ਫਿਰ ਪੁੱਛਣਗੇ ਤੁਸੀਂ ਕਿਹੜੀ ਖੇਵਟ ਦੀ ਗੱਲ ਕਰਦੇ ਹੋ। ਸਾਰੀਆਂ ਖੇਵਟਾਂ ਉਸ ਇਨਸਾਨ ਦੀਆਂ ਦੇਖਣੀਆਂ ਹੋਣ ਤਾਂ ਸਾਰੀਆਂ ਡੱਬੀਆਂ ਕਲਿੱਕ ਕਰ ਦਿਓ, ਜਾਂ ਇੱਥੇ ਕਲਿੱਕ ਕਰ ਦਿਓ, ਜਾਂ ਇਕੱਲੀ ਇਕੱਲੀ ਨੂੰ ਕਰ ਦਿਓ। ਫਿਰ ਕੈਪਚਾ ਭਰ ਕੇ ਰਿਫਰੈਸ਼ ਕਰਕੇ ਸਬਮਿਟ ਕਰ ਦਿਓ। ਹੁਣ ਤੁਹਾਨੂੰ ਫਰਦ ਨਜ਼ਰ ਆਏਗੀ, ਲੇਕਿਨ ਪੁੱਛਿਆ ਜਾਊਗਾ, "Do you want to apply for certified copy of the selected ਖੇਵਟ through courier and or email?" ਤੁਹਾਨੂੰ ਪੁੱਛਿਆ ਜਾਊਗਾ ਕਿਆ ਤੁਸੀਂ ਸਰਟੀਫਾਈਡ ਫਰਦ ਦੀ ਕਾਪੀ ਕੋਰੀਅਰ ਰਾਹੀਂ ਜਾਂ ਈਮੇਲ ਰਾਹੀਂ ਲੈਣਾ ਚਾਹੁੰਦੇ ਹੋ? ਆ ਯੈਸ ਜਾਂ ਨੋ, ਹਾਂ ਜਾਂ ਨਾ ਦਾ ਬਟਨ ਤੁਸੀਂ ਤੁਹਾਡੀ ਚੋਇਸ ਹੋ ਜਾਏਗੀ। ਤੁਸੀਂ ਜਿਸ ਵੇਲੇ ਹਾਂ ਕਰ ਦਿੱਤੀ, ਤੁਹਾਨੂੰ ਫਿਰ ਅਗਲਾ ਪੇਜ ਮਿਲ ਜਾਏਗਾ। ਤੁਸੀਂ ਆਪਣਾ ਡਾਟਾ ਭਰਨਾ, ਨਾਮ, ਮੋਬਾਈਲ, ਈਮੇਲ ਵਗੈਰਾ। ਈਮੇਲ, ਅਪਲਾਈ ਫਾਰ ਫਰਦ ਬਾਈ ਈਮੇਲ ਤੁਸੀਂ ਲੈਣੀ ਚਾਹੁੰਦੇ ਆ, ਈਮੇਲ ਥਰੂ ਲੈਣੀ ਚਾਹੁੰਦੇ ਆ, ਯੈਸ ਜਾਂ ਨੋ। ਅਪਲਾਈ ਫਾਰ ਕੋਰੀਅਰ ਲੈਣੀ ਚਾਹੁੰਦੇ ਆ ਕੋਰੀਅਰ ਰਾਹੀਂ, ਯੈਸ ਜਾਂ ਨੋ। ਫਿਰ ਕੋਰਸਪੋਂਡ ਐਡਰੈਸ, ਕਿਹੜੇ ਪਤੇ ਤੇ ਤੁਸੀਂ ਚਾਹੁੰਦੇ ਆ, ਉਹ ਇੱਥੇ ਤੁਸੀਂ ਭਰਨਾ ਹੈਗਾ। ਉਹ ਪਤਾ ਭਰ ਕੇ ਤੁਸੀਂ ਫਿਰ ਸਟੇਟ ਦੱਸਣੀ ਆ, ਆਪਣਾ ਜ਼ਿਲ੍ਹਾ ਜ਼ਿਲ੍ਹਾ ਦੱਸਣਾ, ਸਟੇਟ ਦੱਸਣੀ ਆ, ਪਿੰਨ ਕੋਡ ਦੱਸਣਾ, ਲੈਂਡਮਾਰਕ ਕੋਈ ਉਸਦੇ ਨਾਲ ਮਸ਼ਹੂਰ ਬਿਲਡਿੰਗ ਹੋਵੇ ਤੁਹਾਡੇ ਪਤੇ ਦੇ ਨੇੜੇ, ਸਕੂਲ, ਗੁਰਦੁਆਰਾ, ਮੰਦਰ, ਕੁਛ ਵੀ। ਫਿਰ ਉਹ ਤੁਸੀਂ ਬਰਾਊਜ਼ ਕਰਕੇ ਜਿਹੜਾ ਤੁਹਾਡਾ ਪ੍ਰੂਫ ਆਫ ਐਡਰੈਸ ਆ, ਐਡਰੈਸ ਦਾ ਪ੍ਰੂਫ ਆ, ਉਹ ਉੱਥੋਂ ਬਰਾਊਜ਼ ਕਰਕੇ ਤੁਸੀਂ ਅਪਲੋਡ ਕਰਨਾ ਤੇ ਇੱਥੇ ਅਪਲੋਡ ਪ੍ਰੂਫ ਕਰ ਦਿਓ। ਇੱਥੇ ਪਹਿਲਾਂ ਬਰਾਊਜ਼ ਕਰਨਾ, ਫਿਰ ਇੱਥੇ ਅਪਲੋਡ ਕਰ ਦੇਣਾ। ਉਹ ਜਦੋਂ ਅਪਲੋਡ ਕਰੋਗੇ ਤਾਂ ਤੁਸੀਂ ਉਹਨਾਂ ਨੂੰ ਓਨਲੀ ਜੇ ਪੀ ਜੀ ਫਾਰਮੈਟ ਚੱਲੂਗਾ। ਇੱਥੇ ਤੁਹਾਡਾ ਜਿਹੜਾ ਬਰਾਊਜ਼ ਦਾ ਪੇਪਰ ਹੋਵੇ ਬਰਾਊਜ਼ ਕਰਨ ਵਾਸਤੇ, ਉਹ ਸਿਰਫ ਜੇ ਪੀ ਜੀ ਫਾਰਮੈਟ 'ਚ ਹੋਵੇ, ਨਹੀਂ ਤਾਂ ਉਹਨੂੰ ਕਨਵਰਟ ਕਰ ਲਓ ਜੇ ਦੂਸਰੇ 'ਚ ਹੋਵੇ ਤਾਂ। ਫਿਰ ਸਬਮਿਟ ਕਰ ਲਿਓ ਤੇ ਤੁਹਾਡੇ ਸਾਹਮਣੇ ਫਰਦ ਆ ਜਾਏਗੀ। ਇਹ ਆਨਲਾਈਨ ਰਿਕੁਐਸਟ ਫਾਰ ਫਰਦ ਹੋ ਗਈ ਆ। ਇੱਥੇ ਸਬਮਿਟ ਕਰ ਦਿਓ। ਸਬਮਿਟ ਕਰੋਗੇ ਤਾਂ ਤੁਹਾਨੂੰ ਪੇਮੈਂਟ ਦਾ ਪੇਜ ਖੁੱਲ੍ਹ ਜਾਏਗਾ। ਇਹ ਇਸ ਤੋਂ ਬਾਅਦ ਤੁਸੀਂ ਪੇਮੈਂਟ ਕਰ ਦੇਣੀ ਆ ਤੇ ਤੁਹਾਨੂੰ ਵੇਟ ਦੇਣਗੇ ਵੀ ਇੰਨੇ ਦਿਨਾਂ ਬਾਅਦ ਤੁਹਾਡੀ ਫਾਈਲ ਫਰਦ ਆ ਜਾਏਗੀ। ਅਸੀਂ ਪੰਜਾਬੀ ਦਾ ਕੀਬੋਰਡ ਸਿਰਫ ਤੁਹਾਡੀ ਸਹੂਲਤ ਲਈ ਇਸ 'ਤੇ ਦੇ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਉਹ ਨਜ਼ਰ ਆਏਗਾ। ਜਿਸ ਵੇਲੇ ਤੁਸੀਂ ਨਾਮ ਭਰਨਾ, ਕੋਈ ਵੀ ਫਰਦ ਲੈਣੀ ਹੋਵੇ, ਪੰਜਾਬੀ ਵਿੱਚ ਹੀ ਨਾਮ ਭਰਿਆ ਜਾਏਗਾ, ਚਾਹੇ ਤੁਸੀਂ ਵੈਬਸਾਈਟ ਨੂੰ ਇੰਗਲਿਸ਼ ਵਿੱਚ ਦੇਖਦੇ ਹੋ। ਇਸ ਉਸੇ ਤਰ੍ਹਾਂ ਇਹ ਕੋਈ ਖੇਵਟ ਤੁਹਾਨੂੰ ਯੈਸ ਕਰਨੀ ਪਏਗੀ ਘੱਟ ਤੋਂ ਘੱਟ ਇੱਕ। ਇਹ ਉਹੀ ਫਰਦ ਆ ਗਈ। ਲੇਕਿਨ ਇਸ ਸਾਰੇ ਪ੍ਰੋਸੈਸ 'ਚ ਸਭ ਤੋਂ ਜ਼ਰੂਰੀ ਸਟੈਪ ਇਹ ਹੈਗਾ ਕਿ ਤੁਸੀਂ ਇਸ ਸਟੈਪ ਤੋਂ ਸ਼ੁਰੂ ਹੋਣਾ, ਰੈਵਨਿਊ ਪੰਜਾਬ ਗੋਵ ਇਨ ਤੋਂ। ਉਸ ਤਰ੍ਹਾਂ ਤੁਹਾਨੂੰ ਫਰਦ ਜਮ੍ਹਾਂਬੰਦੀ ਪੰਜਾਬ ਤੋਂ ਵੀ ਮਿਲ ਜਾਂਦੀ ਹੈ, ਲੇਕਿਨ ਉਹ ਤਸਦੀਕਸ਼ੁਦਾ ਨਹੀਂ ਹੋਏਗੀ। ਤਸਦੀਕਸ਼ੁਦਾ ਲੈਣੇ ਲਈ ਤੁਸੀਂ ਇੱਥੋਂ ਸ਼ੁਰੂ ਕਰਨਾ ਸਟੈਪ ਨੰਬਰ ਵਨ ਤੋਂ।
ਇੱਥੇ ਅਸੀਂ ਨੋਟਿਸ ਵੀ ਲਾਇਆ ਕਿ then you will not get certified Fard, ਜੇ ਤੁਸੀਂ ਇਕੱਲੀ ਜਮ੍ਹਾਂਬੰਦੀ ਤੋਂ ਕਰਦੇ ਹੋ। To get certified Fard, follow step one to eight given here, only on working days. ਇਹ ਅਸੀਂ ਸਿਸਟਮ ਨੂੰ ਆਪਣੇ ਨੂੰ ਸਟੈਪ ਬਾਈ ਸਟੈਪ ਪੇਸ਼ ਕੀਤਾ। ਜੇ ਕੋਈ ਇਸ ਵਿੱਚ ਤੁਸੀਂ ਕਮੀ ਲੱਗੇ ਜਾਂ ਇਸ ਤੁਸੀਂ ਕੋਈ ਸੁਧਾਰ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਲਿਖ ਕੇ ਭੇਜੋ।